ਸਾਡੇ ਕੋਲ ਪਠਾਨਕੋਟ ਦੇ ਅੰਦਰ ਮਿੰਨੀ ਗੁਆ ਦੇ ਨਾਲ ਨਾਲ ਜਿਹੜਾ ਬੜਾ ਅੱਜਕੱਲ ਚਰਚਾ ਦੇ ਵਿੱਚ ਹੈ ਚਮਰੋੜ ਪਿੰਡ ਖਾਸ ਕਰਕੇ ਇਹਨਾਂ ਦਿਨਾਂ ਦੇ ਦੌਰਾਨ ਉਥੇ ਮਾਨਯੋਗ ਮੁੱਖ ਮੰਤਰੀ ਜੀ ਨੇ ਉਹਨਾਂ ਦੀ ਗੁਆ ਦੇ ਵਿੱਚ ਇੱਕ ਐਨਆਰਈ ਸਮੇਲਨ ਵੀ ਹੋਇਆ ਮਿੰਨੀ ਗੁਆ ਚੋਂ ਸੱਜਣ ਦਾ ਮਤਲਬ ਵੀ ਕੇ ਵੀ ਸੀਗਾ ਕਿ ਪੰਜਾਬ ਚੋ ਇਨਵੈਸਟ ਵੀ ਕਰਨ ਤੇ ਨਾਲ ਦੀ ਨਾਲ ਪੰਜਾਬ ਦੀ ਸਿਰਿਓਂ ਵੀ ਦੇਖਣ ਤੇ ਉਹਨਾਂ ਨੂੰ ਵੀ ਗਰਭ ਹੀ ਮਹਿਸੂਸ ਹੋਵੇ ਵੀ ਪੰਜਾਬ ਦੀ ਧਰਤੀ ਇਦਾਂ ਦੀ ਇਕੋ ਟੂਰਿਜ਼ਮ ਨੂੰ ਲੈ ਕੇ ਬੜੀ ਸੂਟੇਬਲ ਹੈਗੀ ਆ ਆ ਪੰਜਾਬ ਸਾਨੂੰ ਕਿਸੇ ਨੇ ਦਿਖਾਇਆ ਹੀ ਨਹੀਂ ਨਹੀਂ ਛੇੜਿਆ ਹੀ ਐ ਅਨਟੱਚ ਪੰਜਾਬ ਐ ਇਹ ਇੱਥੋਂ ਲੈ ਕੇ ਨਿਊ ਚੰਡੀਗੜ੍ਹ ਉਹ ਸ਼ਿਵਾਲਿਕ ਦੀਆਂ ਪਹਾੜੀਆਂ ਤੱਕ ਸਾਰਾ ਤਲਵਾੜੇ ਵਿੱਚ ਕੀ ਜਾ ਕੇ ਸਾਰਾ ਕੁਝ ਅਸੀਂ ਡਿਵੈਲਪ ਕਰਨਾ ਹੈ ਮਿਨੀ ਗੋਆ ਕਹਿੰਦੇ ਐ ਇਹਦੇ ਵਿੱਚ 16 ਏਕੜ ਦਾ ਟਿਕਾਏ ਲੈਂਡ ਐ ਉੱਥੇ ਦੋ ਹੋਟਲ ਬਣਾਉਣ ਦੀ ਗੱਲ ਚੱਲ ਰਹੀ ਐ ਗੱਡੀਆਂ ਥੋੜੀਆਂ ਇੱਥੇ ਖੜ ਜਣਗੀਆਂ ਚੈਟੀਜ਼ ਜਾਣਗੇ ਚੈਟੀਜ਼ ਪੰਜਾਬ ਵਾਲੇ ਨਹੀਂ ਮਿਨੀ ਕਹੋਂਦੇ ਅਸੀਂ ਤਾਂ ਵੱਡਾ ਗੋਆ ਬਣਾਵਾਂਗੇ ਇਹਨੂੰ ਉਹ ਗੋਆ ਮਿਨੀ ਲੱਗੇ ਇਹੋ ਜਿਹਾ ਕੁਝ ਕਰੀਏ ਇੱਥੇ ਮੈਲੀ ਡੈਮ ਦੇ ਅੰਦਰ ਅਸੀਂ ਲੱਖਾਂ ਰੁਪਈਆ ਦੀ ਲਾਗਤ ਦੇ ਨਾਲ ਜਿਹੜੇ ਆਜ਼ਾਦੀ ਤੋਂ ਪਹਿਲਾਂ ਦੇ ਗੈਸਟ ਹਾਊਸ ਬਣੇ ਆ ਉਹਨਾਂ ਨੂੰ ਰੈਨੋਵੇਟ ਕੀਤਾ ਉਹਨਾਂ ਨੂੰ ਦੁਬਾਰਾ ਜਿਉਂਦੇ ਕੀਤਾ ਤੇ ਉੱਥੇ ਵੀ ਹਰਸ ਬਣਾਈਆਂ ਜਾ ਰਹੀਆਂ ਨੇ ਸੋ ਜਿਹੜਾ ਇਕੋ ਟੂਰਿਜ਼ਮ ਹੈ ਇਹਦੇ ਦੋ ਲਾਭ ਹੋਰ ਨੇ ਜਿੱਥੇ ਟੂਰਿਸਟਾਂ ਨੂੰ ਉੱਥੇ ਰਹਿਣ ਦੇ ਲਈ ਹਰਸ ਬਣਾਏ ਗਏ ਆ ਉੱਥੇ ਰਹਿੰਦੇ ਆ ਆਪਣੇ ਪਰਿਵਾਰਾਂ ਸਮੇਤ ਉੱਥੇ ਬੋਟਿੰਗ ਵੀ ਕਰਦੇ ਆ ਉਹ ਉੱਥੇ ਤਰ੍ਹਾਂ ਤਰ੍ਹਾਂ ਦੀਆਂ ਹੋਰਾਂ ਲਿਫਸਿਲਟੀਆਂ ਹੈਗੀਆਂ ਨੇ ਇਹਦੇ ਨਾਲ ਦੀ ਨਾਲ ਇਹ ਸਥਾਨਕ ਲੋਕਾਂ ਵੱਲੋਂ ਚਲਾਇਆ ਜਾਂਦਾ ਇਹਦਾ ਜਿਹੜਾ 50% ਬਜਟ ਆ ਉਹ ਉਸ ਇਲਾਕੇ ਦੀ ਉਸ ਪਿੰਡ ਦੀ ਡਿ ਸੋ ਇੱਕਦੋਸ ਪਿੰਡ ਦੀ ਡਿਵੈਲਪਮੈਂਟ ਲਈ ਪੈਸਾ ਵੀ ਆਏਗਾ ਤੇ ਇਹ ਟੋਟਲ ਉਸ ਇਲਾਕੇ ਦੀ ਕਮੇਟੀ ਵੱਲੋਂ ਚਲਾਇਆ ਜਾਣਾ ਜਿਹੜੀ ਉਸ ਇਲਾਕੇ ਨਾਲ ਸੰਬੰਧਿਤ ਹੈ ਸੋ ਸਥਾਨਕ ਲੋਕਾਂ ਨੂੰ ਰੋਜ਼ਗਾਰ ਵੀ ਮਤਲਬ ਵੱਡੀ ਪੱਦਲ ਤੇ ਮਿਲਦਾ ਹੈ ਸੋ ਇਹਦੇ ਲਈ ਵੱਡੇ ਜਦਨ ਸਰਕਾਰ ਵੱਲੋਂ ਪਿੱਛੇ ਵੀ ਕੀਤੇ ਗਿਆ ਸੋ ਆਉਣ ਵਾਲੇ ਦਿਨਾਂ 'ਚ ਵੀ ਇਕੋ ਟੂਰਿਜ਼ਮ ਨੂੰ ਲੈ ਕੇ ਵੱਡੇ ਪਲਾਨ ਨੇ ਪੰਜਾਬ ਦੇ ਅੰਦਰ ਮਾਨਜੋਗ ਮੁੱਖ ਮੰਤਰੀ